ਆਹ ਦੇਖੋ ਜੀ, ਮੁੰਡੇ ਨੂੰ ਬਹੁਤ ਜ਼ਿਆਦਾ ਮੋਬਾਈਲ ਦਾ ਚਸਕਾ ਤੇ ਸਕੂਲੋਂ ਆਉਂਦਾ ਹੀ ਮੋਬਾਈਲ ਨੂੰ ਟੱਕਰ ਜਾਂਦਾ ਵਾ। ਨਾ ਕਿ ਇਹਨੂੰ ਇਹ ਆ ਵੀ ਮੈਂ ਲੀੜੇ ਲਾਵਾਂ, ਦੂਜੇ ਲੀੜੇ ਪਾਵਾਂ, ਕੱਪੜੇ ਪਾਵਾਂ ਦੂਜੇ, ਤੇ
ਲਾਹੌਲੀ ਲੱਗਾ।
ਮੂੰਹ ਹੱਥ ਧੋ ਕੇ ਹਨਾ ਤੇ ਰੋਟੀ ਪਾਣੀ ਖਾਵਾਂ। ਆਉਂਦਾ ਹੀ ਬਸ ਲੱਗ ਪੈਂਦਾ ਮੋਬਾਈਲ ਨੂੰ। ਹੁਣ ਦੱਸ, ਤੂੰ ਕੱਪੜੇ ਲਾਉਣੇ ਕਿ ਨਹੀਂ ਲਾਉਣੇ? ਕੱਪ- ਜਿੰਨਾ ਚਿਰ ਤੇ ਕੱਪੜੇ ਲਾ ਕੇ ਦੂਜੇ ਮੂੰਹ ਹੱਥ ਧੋ ਕੇ ਤੂੰ ਸਿਵਲ ਕੱਪੜੇ ਨਹੀਂ ਪਾਉਂਦਾ, ਹੁਣ ਤੇ ਚਿਰ ਤੱਕ ਤੈਨੂੰ ਮੋਬਾਈਲ ਨਹੀਂ ਮਿਲਣਾ।
ਲਾਹੌਲੀ ਲੱਗਾ ਤੈਨੂੰ ਕੀ?
ਚੱਲ, ਪਤਾ ਨਹੀਂ ਕੀ ਦਿਨ ਰਾਤ ਮੋਬਾਈਲ 'ਚ। ਉੱਥੇ ਕਿੱਦਾਂ ਟਾਈਮ ਕੱਢਦਾ ਸਕੂਲੇ? ਹੈਂ ਓਏ, ਹੈਂ, ਦੱਸ, ਉੱਥੇ ਕਿੱਦਾਂ ਟਾਈਮ ਕੱਢਦਾ? ਹੈਂ, ਉਹ ਦੱਸਦਾ ਨਹੀਂ ਆ ਸਕੂਲੇ ਟਾਈਮ ਕਿੱਦਾਂ ਕੱਢਦਾ ਮੋਬਾਈਲ ਤੋਂ ਬਿਨਾਂ? ਉੱਥੇ ਮੈਡਮ ਨੇ ਕਿਹਾ ਮੋਬਾਈਲ ਫੜਾ ਮੈਨੂੰ, ਕਾਂਟੂਸ ਵੇਖਣੇ ਮੈਂ ਮੋਬਾਈਲ ਨੂੰ। ਉਹ ਤੇ ਕਹਿ ਕਰ ਮੈਡਮ ਨੂੰ, ਮੈਡਮ ਜੀ ਮੈਂ ਮੋਬਾਈਲ ਦੋ, ਮੈਂ ਯੂਟਿਊਬ ਖੋਲ ਕੇ ਦੋ, ਮੈਂ ਉਹ ਉਹ ਲਾਉਣਾ ਵਾ ਕੀ ਕੀ ਕੋਇਨ ਸਪੀਡ ਉਹ ਜਾਂ ਗੋਗੀ ਆ ਜਿਹੜਾ ਕਾਕਰੋਚ। ਕੀ ਵੇਖਣਾ ਤੇ ਉਹ ਗੋਗੀ ਵੇਖੇਗਾ ਉੱਥੇ ਤੇ ਕੀ ਕੋ ਜੇ ਤੈਨੂੰ ਮੋਬਾਈਲ ਫੜਾਤਾ ਮੈਡਮ ਨੇ, ਕੀ ਵੇਖੇਗਾ? ਕੀਕੋ ਐਂਡ ਸੁਪਰ ਸਪੀਡ ਹਨਾ? ਤੇ ਹੋਰ ਕੀ ਵੇਖਣਾ? ਛੋਟਾ ਵੀ ਉਹ ਦੱਸ,
ਤੂੰ ਨਾ ਇੱਥੋਂ ਨਹੀਂ।
ਤੂੰ ਕੱਪੜੇ ਲਾ ਸਾਰੇ, ਮੈਂ ਹੁਣ ਤੱਕ ਮੋਬਾਈਲ ਤੈਨੂੰ ਮਿਲਣਾ ਨਹੀਂ ਏ।
ਕੱਪੜੇ ਲਾਉਣ ਹੀ ਦਿਆ ਤੇ
ਮ- ਕੱਪੜੇ ਲਾ ਕੇ ਆ ਪਿੱਛੇ ਗਰਮ ਹੁਣ ਹੁਣ ਠੰਡ ਠੰਡ ਲੱਗਦੀ ਐ। ਥੱਲੇ ਅੰਦਰ ਸੂਟ ਪਾ ਕੇ ਲੈ ਜਾਂਦਾ ਇਹਨੂੰ। ਠੰਡ ਲੱਗਦੀ ਨਾ ਉੱਥੇ ਸਕੂਲੇ?
ਕਿੱਥੇ?
ਹੈਂ, ਛੇਤੀ ਕੱਪੜੇ ਲਾ, ਬੈਲਟ ਵੀ ਖੋਲ, ਦੂਜੇ ਕੱਪੜੇ ਪਾ ਤੇ ਮੂੰਹ ਹੱਥ ਧੋ ਕੇ ਰੋਟੀ ਪਾਣੀ ਖਾ ਕੇ ਫਿਰ ਪੜ੍ਹਨਾ ਵੀ ਆ, ਫਿਰ ਮੋਬਾਈਲ ਦੇਣਾ ਤੈਨੂੰ। ਕਾਪੀ ਖੋਲ ਕੇ ਵੇਖ ਇੱਥੇ ਜਦੋਂ ਬਹੇਗਾ ਪੜ੍ਹੇਗਾ, ਜਦੋਂ ਘੰਟਾ ਕੁ ਪੜ੍ਹੇਗਾ ਫਿਰ ਮੋਬਾਈਲ ਦੇਣਾ ਤੈਨੂੰ, ਮੈਂ ਆਪਦੇ ਕੋਲ ਰੱਖਣਾ।
ਰੱਖ ਲੈ।
ਮੰਗ ਹਾਂ ਮੋਬਾਈਲ ਪੁੱਤ। ਉਹ ਬਾਹਰ ਆਵਾਜ਼ਾਂ ਪੈਂਦੀਆਂ ਈ। ਜਾ ਬਾਹਰ ਵਾ। ਆਹ ਵੇਖ ਲਓ ਇੱਧਰ, ਸਕੂਲੋਂ ਆਣ ਕੇ ਬੂਟ ਮਾਰੇ ਚਲਾ ਕੇ ਇਹਨੇ। ਇੰਨਾ ਚਸਕਾ ਮੋਬਾਈਲ ਦਾ ਇਹਨੂੰ। ਹੈਂ ਨਲਾਇਕ ਬੱਚਾ, ਨਲਾਇਕ ਬੱਚਾ, ਚਸਕਾ ਮੋਬਾਈਲ ਦਾ ਇੰਨਾ। ਹੈਂ, ਮੰਗੀ ਹਾਂ ਮੋਬਾਈਲ ਹੁਣ। ਛੇਤੀ ਲਾ ਕੱਪੜੇ, ਨਾਲੇ ਬਾਹਰ ਚੱਲ, ਤੈਨੂੰ ਦੱਸਦਾ ਪਤਾ। ਸਾਈਕਲ ਨਹੀਂ ਮਿਲਣਾ, ਜੰਦਰਾ ਲੱਗਾ ਰਹਿਣਾ। ਹੈਂ, ਉਹ ਵੇਲਾ ਜੰਦਰਾ ਲੱਗਾ ਇੱਥੇ, ਸਾਈਕਲ ਵੀ ਨਹੀਂ ਕੱਢਣਾ ਅੱਜ, ਸਾਈਕਲ ਨਹੀਂ ਕੱਢਣਾ, ਜੰਦਰਾ ਲੱਗਾ ਉਧਰ। ਤੂੰ ਫੇਰ ਲੰਮੇ ਪੈ ਗਿਆ। ਚੱਲ ਕੀ ਆ ਕੱਪੜੇ
ਤੇ ਕੱਪੜੇ
ਅਲਾ ਟਾਈ ਟੂਈ।
ਟਾਈ ਟੂਈ ਲੱਭਣਾ ਤੇ ਹੁਣ ਮੰਮੀ ਨੂੰ ਲਵਾਉਣੀ ਤੇ ਤੇਰੇ ਤੋਂ।
ਕੀ ਆ? ਹੈਂ?
ਲਾ ਫਿਰ ਲਾ।
ਕੀ?
ਟਾਈ ਲਾ ਲਾ।
ਮੈਂ ਲਾਉਣੀ ਆ? ਤੈਨੂੰ ਜਾਚ ਨਹੀਂ ਤੈਨੂੰ ਲੰਗਰ ਖਾਣੀ ਜਾਚ ਮੋਬਾਈਲ ਚਲਾਉਣਾ ਹੈ? ਮੋਬਾਈਲ ਚਲਾਉਂਦਾ ਪਤਾ ਤੈਨੂੰ? ਹੈਂ? ਚੱਲ ਖੋਲ ਕੋਟੀ ਖੋਲ ਲਾਹ ਵਾਲਾ ਕੋ ਜਾ ਸਿੱਖ।
ਹੈ
ਕੁੜੀ ਆ ਸਵੇਰੇ ਸਕੂਲੇ ਨਾ ਤੂੰ ਆਪ ਕੱਪੜੇ ਪਾਉਣਾ, ਲੰਮੇ ਪਿਆ ਤੇਰਾ ਮਾਂ ਨਾਲ ਮੋਬਾਈਲ ਲੈ ਕੇ ਤੇ ਮੰਮੀ ਤੇਰੇ ਕੱਪੜੇ ਪਾਉਂਦੀ ਨਹੀਂ ਤੈਨੂੰ। ਹੈਂ? ਲੱਤਾਂ ਖਾ ਕੇ ਲੰਮੇ ਪਿਆ ਨਾ ਮੋਬਾਈਲ ਫੜ ਕੇ ਫੜ ਕੇ ਵੀ ਤੇ ਬਸ ਏਦਾਂ ਉੱਠ ਕੇ ਸਕੂਲੇ ਭਜਾ ਦਿੰਦੀ ਆ ਤੇ ਚੱਲ ਜਾਂਦਾ। ਆਉਣਾ ਤੇ ਆਣ ਕੇ ਫੇਰ ਮੋਬਾਈਲ ਫੜ ਲੈਂਦਾ, ਫੇਰ ਵੇਂਹਦਾ ਉਹਦੇ ਵੱਲ ਵੇਂਹਦਾ ਰਹਿੰਦਾ ਕੱਪੜੇ ਮੇਰੇ ਲਾਵੇ। ਤੈਨੂੰ ਮੈਂ ਭਾਵੇਂ ਦਿਮਾਗ ਤੇਰਾ ਕਿੱਥੇ ਰਹਿੰਦਾ ਤੇਰਾ? YouTube ਤੇ ਰਹਿੰਦਾ ਕੀ ਕੁਝ ਹੈਂ? ਦਿਮਾਗ ਤੇਰਾ ਭੈਣ ਕੀ ਕੋਨੇ ਖਾਧਾ ਪਿਆ ਹੈਂ? ਦੱਸ ਕੀ ਕੋ ਤੇ ਪੜਿਆ ਵਾ ਤੂੰ? ਪੜਿਆ ਉਹ ਪੜ੍ਹ ਕੇ ਬਣਿਆ ਕੀ ਕੋ ਹੈਂ? ਤੂੰ ਕੀ ਬਣਨਾ ਪੜ੍ਹ ਕੇ? ਓ ਫੌਜੀ ਬਣਨਾ? ਆ ਗਈ ਵਾਂਗੂ ਬਣਨਾ ਫੌਜੀ? ਹੋ ਗਈ ਵਾਂਗੂ ਬਾਹਰ ਤੂੰ ਵੀ ਕਹੀਂ ਮੈਂ ਮੇਰਾ ਮੋਬਾਈਲ ਕਿੱਥੇ ਆ, ਮੈਂ ਮੋਬਾਈਲ ਛੱਡ ਕੇ ਜਾਣਾ ਪੈਣਾ ਮੈਨੂੰ ਟ੍ਰੇਨ ਕਿਤੇ। ਵੇਖ ਲਓ ਹੁਣ ਪਊਗਾ ਬੰਦਾ ਨਿਕਲਦਾ ਨਹੀਂ ਬਾਹਰ ਹੁਣ। ਕੱਪੜੇ ਲਾ ਆ ਝੋਲਾ ਵੇਖ ਆ ਕਿੱਟ ਕਿ ਬੋਰੀ ਆ। ਮੋਬਾਈਲ ਨਹੀਂ ਦੇਣਾ ਇਹ ਤੈਨੂੰ, ਤੈਨੂੰ ਮੈਂ ਦੱਸਾਂ। ਇੱਧਰ ਆ ਟਾਈ ਖੋਲਾਂ ਤੇਰੀ, ਇੱਥੇ ਆ, ਇੱਥੇ ਆ ਟਾਈ, ਟਾਈ ਖੋਲਾਂ, ਟਾਈ ਟਾਈ ਖੋਲੀਏ ਤੇਰੀ, ਉਰੇ ਆ।
ਹੈ ਕੀ ਬਣਾ ਕੀ ਟਾਈ
ਧੌਣ ਠਾਂ ਕਰ। ਓਹੋ ਖੁੱਲ ਜਾ। ਕੀ ਯਾਰ ਗੰਢ ਕਿਹੜੇ ਹਿਸਾਬ ਨਾਲ ਦੇ ਦਿੰਦੀ ਏ? ਗੰਢ ਥੋੜੀ ਦੇਈਦੀ ਇਹਨੂੰ, ਸੋਚ ਜਿਹਾ ਲੱਗਾ ਹੁੰਦਾ ਇੱਥੇ ਤੇ ਪਤਾ ਨਹੀਂ ਕੀ ਯਾਰ ਇਹਨੂੰ ਕਰ ਦਿੰਦੀ। ਆਵੇ ਸੋਚ ਲੱਗਾ ਤੇ ਵੈਸੇ ਤੇ ਦੂਜੇ ਹਿਸਾਬ ਨਾਲ ਹੀ ਹੁੰਦੀ ਆ। ਕੋਟੀ ਲਾ ਹੁਣ, ਟਾਈ ਲੱਥ ਗਈ ਤੇਰੀ। ਹੁਣ ਕੋਟੀ ਦਾ ਆਪੇ ਲਾ ਹੀ ਸਕਦਾ, ਇਹਨੂੰ ਕਿਹੜਾ ਰੱਖਣਾ ਈ? ਇੱਥੇ ਰੱਖ। ਚੱਲ ਚੱਲ ਤਾਂ ਨੂੰ ਖਿੱਚ।
ਆ ਓਕੇ।
ਉਹ ਤਾਂ ਨੂੰ ਮਾਮਾ ਠਾਹ ਨੂੰ ਲੰਮੇ ਕਰੀ ਜਾਂਦਾ, ਤਾਂ ਨੂੰ ਬਾਹਾਂ। ਪਤਾ ਨਹੀਂ ਦਿਮਾਗ ਤੇਰਾ ਕਿੱਥੇ ਵੜਿਆ ਵਾ। ਲੈ ਜੇ ਕੀ ਉਹ ਭਰਾਵਾ ਤਾਂ ਨੂੰ ਖਿੱਚ ਤਾਂ ਨੂੰ।
ਲੈ
ਲੈ ਲਾ ਨਹੀਂ ਸਕਦਾ, ਲੱਥਦੀ ਨਹੀਂ ਤੇਰੇ ਤੋਂ।
ਕਿਆ ਬਣਾ
ਖਲੋ ਜਾ ਫਿਰ ਆ ਲਾਵਾਂ।
ਇੱਧਰ ਆ, ਏਦਾਂ ਲਾਉਣੀ ਆ। ਇਹ
ਉਹ
ਓਏ ਐ ਕਰਕੇ ਲਾ, ਲੋ ਜਾ। ਓਹੋ, ਚੋਟੀ ਦਾ ਵੈਲੀ। ਚੱਲ ਲੱਥ ਗਿਆ ਨਾ, ਤੇ ਹੁਣ ਐ ਕਰ, ਕੱਪੜੇ ਪਾ ਛੇਤੀ।
ਕੱਪੜੇ ਕੜੇ
ਮੰਮੀ ਆ ਲਿਆ ਜਾ ਬਾਹਰ ਜਾ ਤੇ।
ਮੰਮੀ
ਚੱਲ ਬਾਹਰ, ਬਾਹਰ ਬਹਿ ਧੁੱਪੇ ਮੰਜੇ ਤੇ।
ਹੈਂ?
ਚੱਲ ਬਾਹਰ, ਨਹੀਂ ਜਾਣਾ
ਇੱਥੇ ਕੀ, ਇੱਥੇ ਕੀ?
ਨਾ, ਬਾਹਰ ਚੱਲ। ਓ ਯਾਰ ਬਾਹਰ ਕੱਪੜੇ ਪਾ।
ਤੂੰ ਰੋਕਾ
ਕੀ ਨਹੀਂ ਜਾਣਾ? ਓ ਤੈਨੂੰ ਮੋਬਾਈਲ ਦਾ ਜਿਹੜਾ ਪਿਆ ਨਾ ਚਸਕਾ ਤੈਨੂੰ। ਓ ਟੈਂਗੋ ਚੱਲ।
ਏ
ਬਣਿਆ ਭੀਮ ਬਾਂਹ ਪਾ ਕੇ ਕੈਂਠਾ ਜਿਹਾ ਗਲ 'ਚ। ਚੱਲ
ਆ ਪਾ ਥੱਲੇ ਦੀ ਹੋਰ ਕੋਈ ਪਾ ਲਾ ਕੇ।
ਪਜਾਮੀ ਲਾ ਲਾ। ਉਹ ਇੰਨੀ ਠੰਡ ਕਿੱਥੇ ਹੋਣਾ, ਉਦਾਂ ਹੀ ਕੱਪੜੇ ਪਾ ਛੱਡਦੇ ਨੇ ਨੇ।
ਲੈ
ਜਾਂਦੇ ਲੋ ਨੀਲਾ।
ਪਾ ਯਾਰ ਛੇਤੀ ਗਾ।
ਹੁਣੇ ਪਾਉਂਦੇ ਹੁਣੇ ਵੀਡੀਓ ਬਣਾਈ ਆ।
ਸ਼ਰਟ ਪਾ, ਪਾ ਨਾ, ਕੋਈ ਨਹੀਂ ਪਾ।
ਆਪਾਂ
ਲੈ ਥੱਲੇ ਦੀ ਬਲੈਣ
ਮਿੰਟੋ ਮਿੰਟ ਪਾ।
ਉਹ ਸਿੱਧਾ ਕਰਦੀ
ਪਾ ਲਾ, ਬਲੈਣ ਪਾ ਲਾ।
ਨਹੀਂ ਰਾਮ
ਅੰਨੇ ਨੂੰ
ਨਾ ਕਰ
ਹੂੰ ਜਾਂਦਾ।
ਤੂੰ ਬੈ ਕੋ
ਚੱਲ ਚੱਲ ਪਾ ਛੇਤੀ। ਲੈ ਕੀ
ਚਲਾ ਪਾ। ਮੈਂ ਰੋਟੀ ਲਾਉਣੀ, ਚਾਹ ਬਣਾਵਾਂ।
ਮੋਬਾਈਲ ਦਾ ਵੈਰੀ। ਮੂੰਹ ਹੱਥ ਕਿਹਨੇ ਧੋਣਾ?
ਰੋਟੀ ਖਾ
ਏਦਾਂ ਹੀ ਆਣ ਕੇ ਰੋਟੀਆਂ ਖਾ ਲੈਣਾ ਤੂੰ ਸਕੂਲੋਂ ਆਉਂਦਾ ਹੀ।
ਲੈ, ਮੂੰਹ ਤੇ ਸਵੇਰੇ ਧੋ ਕੇ ਗਿਆ।
ਨਹੀਂ ਤੇ ਹੁਣ ਨਹੀਂ ਹੱਥ ਮੂੰਹ ਧੋਣਾ ਹੁੰਦਾ।
ਨਹੀਂ।
ਉਸੇ ਦਸ ਗੰਦੇ ਬੰਦੇ ਦਾ ਹੱਥ ਨਹੀਂ ਲਾਉਂਦਾ ਕਿਤੇ ਡਕਸਾਂ ਡੁਕਸਾਂ ਦੇ।
ਮੈਂ ਸੋਫੀਆ ਕਰਾਈ ਸੋਫੀਆ
ਹੈ।
ਖਲੋ ਜਾ, ਇਹਨੂੰ ਦੱਸ।
ਕਰਾਇਆ
ਓਏ ਤੂੰ ਸਕੂਲੋਂ ਆਉਣਾ ਕੀ ਕਰਦਾ ਨਾ ਦੱਸ।
ਕਿੱਦੀਆਂ ਖੰਨਾ।
ਉਹ ਚੀਜ਼ਾਂ ਨਹੀਂ ਮਾਮਾ, ਆ ਕੱਪੜੇ ਲਾ, ਸਕੂਲ ਵਾਲੇ ਕੱਪੜੇ ਤੂੰ ਹੀ ਲਾਉਂਦਾ।
ਹੈਂ? ਨਹੀਂ ਤੇ ਕੱਪੜੇ ਲਾਉਂਦਾ ਨਹੀਂ ਆ? ਕੱਪੜੇ ਲਾ ਕੇ ਮੂੰਹ ਹੱਥ ਧੋਏ, ਦੂਜੇ ਕੱਪੜੇ ਪਾ ਕੇ ਫਿਰ।
ਨਹੀਂ
ਹੈਂ?
ਪਹਿਲਾਂ ਚੀਜ਼ੀਆਂ
ਨਹੀਂ ਹੋ।
ਤੂੰ ਇਹ ਤੋਂ ਹੀ ਤਾਂ ਵਾ। ਹੈਂ? ਤੂੰ ਇਹਦਾ ਰਿਕਾਰਡ ਤੋੜਤਾ ਫਿਰ। ਲੈ, ਉਹ ਤੇਰੇ ਤੋਂ ਹੀ ਤਾਂ ਵਾ। ਨਹੀਂ ਤੂੰ ਕੱਪੜੇ ਹੀ ਲਾਉਂਦਾ ਆਣ ਕੇ ਸਕੂਲ ਵਾਲੇ?
ਆ।
ਹਾਂ, ਫਿਰ ਕੀ ਕਰਦਾ ਨਾ ਫਿਰ?
ਜਿੱਦੀ ਹੁਣ ਬੋਲੀ ਜਾਣਾ।
ਹੈਂ?
ਚੀਜ਼ੀ ਵੈਣ ਭੱਜ ਜਾਂਦਾ।
ਚੀਜ਼ੀ ਲੈਣ ਭੱਜ ਜਾਣਾ ਤੇ ਹੋਰ?
ਉਹ ਉਹਨਾਂ ਨਾਲੀ ਚ ਗੁ- ਗੁੱਡੇ ਡੋਣਾ।
ਨਾਲੀ 'ਚ, ਗਲੀ 'ਚ ਗੁੱਡੇ ਉਡਾਉਣਾ?
ਨਾਲੀ।
ਹਾਂ, ਨਾਲੀ 'ਚ ਗੁੱਡੇ ਉਡਾਉਣਾ। ਗੁਰੂਆ, ਤੂੰ ਦੇਖਦਾ ਵੀ ਫਿਰ ਤੂੰ ਰਿਕਾਰਡ ਤੋੜਤਾ ਓਏ।
ਇਹਦੇ ਨਾਲ ਵੀ ਵੱਧ ਉੱਤੇ ਆ।
ਹੈਂ? ਦੋਵੇਂ ਵਾਲੇ ਇੱਕੋ ਜਿਹੇ ਆ ਨਾ, ਇਕੱਠੇ ਖੇਡਦੇ ਰਹੇ ਤਾਂ ਕਰਕੇ ਇਕੱਠੇ ਹੀ ਫਿਰ।
ਆ ਜਾ, ਮੈਂ ਹੁਣੇ ਲੜਦਾ।
ਕੀ?
ਉਹ ਤੇ ਰਮਾਨ ਨਾਲ ਖੇਡਦਾ ਏ।
ਚਲ ਮੂੰਹ ਹੱਥ ਧੋ ਗਿਆ ਤੂੰ, ਮੂੰਹ ਹੱਥ ਧੋ ਕੇ ਦਿਖਾ ਮੈਨੂੰ, ਹੱਥ ਧੋ ਕੇ ਦਿਖਾ। ਚੱਲ ਆਹੋ, ਪੈਰ ਧੋ, ਚੱਪਲਾਂ ਪਾ ਕੇ ਪੈਰ ਧੋ ਤੇ ਫਿਰ ਹੱਥ।
ਉਹਦੀ ਵੀਡੀਓ ਕੱਟ ਪਹਿਲਾਂ ਉਹਦੀ ਵੀਡੀਓ ਕੱਟ, ਮੈਨੂੰ ਨੀ ਪਤਾ।
ਚੱਲ।
ਕੱਟ ਉਹਦੀ ਵੀਡੀਓ।
ਉਹਦੀ ਤੇ ਬਣਾਈ ਨਹੀਂ ਆ, ਤੇਰੀ ਆ।
ਕਿਉਂ ਨਹੀਂ ਬਣਾਈ? ਉਹਦੀ ਬਣਾਈ ਆ।
ਉਹਦੀ ਮੈਂ ਉਦਾਂ ਹੀ ਉਹਨੂੰ ਉਹ ਕੀ ਕਮਲਾ ਬਣਾਇਆ ਸੀ।
ਆ ਚੱਪਲਾਂ ਪਾ।
ਚੱਲ। ਨਹੀਂ ਤੂੰ ਤੇ ਰੋਟੀ ਪਾਣੀ ਨੀ ਖਾਣਾ ਆਉਂਦਾ ਹੀ ਕੁਰਕੁਰੇ ਖਾਣ ਫੜ ਲਈ।
ਲੈ।
ਓਏ, ਸਕੂਲੋਂ ਆਣ ਕੇ ਰੋਟੀ ਨੀ ਖਾਣਾ ਤੂੰ, ਕੁਰਕੁਰੇ ਖਾਣ ਲੱਗ ਪੈਂਦਾ। ਚੱਲ ਬਾਹਰ।
ਰੋਕਾ ਰੋਕਾ।
ਚੱਲ ਚੱਲ, ਮੋਬਾਈਲ ਫੇਰ ਮੈਂ ਕਹਿੰਦਾ ਤੈਨੂੰ। ਹਾਂ, ਮੋਬਾਈਲ ਮੇਰੇ ਕੋਲ ਆ, ਇਧਰ ਲਾ। ਚੱਲ, ਇਹ ਸਕੂਲੋਂ ਆਉਂਦਾ ਰੋਜ਼ ਇਹ ਹੱਥ ਰੋਜ਼ ਚੰਗਾ ਪੈਰ ਧੋਣੇ, ਹੱਥ ਧੋਣੇ ਆ, ਮੂੰਹ ਨੀ ਧੋਣਾ ਹੱਜ। ਆ ਉੱਥੇ ਧੋਲਾ, ਟੱਪ ਲੱਖ ਲਾ ਗਾੜੀ ਆ ਜਿਹੜਾ।
ਚੱਲ ਅੱਗੇ ਬਾਹਰ ਤੋਂ ਉਹਦੇ ਬਾਹਰ ਕੀ ਹੈ?
ਅੱਛਾ, ਹੱਥ ਪਾਉਣਾ। ਚੱਲ ਫਿਰ, ਚੱਲ ਧੋ, ਪੈਰ ਹੀ ਧੋਣੇ ਅੰਦਰ।
ਲੈ ਭੈਣ, ਕੀ ਤੈਨੂੰ ਕੀ ਹੈ? ਤੈਨੂੰ ਕੀ ਹੈ?
ਮੂੰਹ ਵੀ ਧੋ ਕੇ ਦਿਖਾਣਾ ਮੈਨੂੰ।
ਆ ਤੋ ਨਹੀਂ ਦਿਓ ਕੀ ਹੈ?
ਉਹ ਸਕੂਲੇ ਭੈਣ ਦੱਸ ਤੂੰ ਉਹਦਾ ਬੈਠਾ ਰਹਿਣਾ ਗੰਦੇ, ਮੈਂ ਹੱਥ ਨਹੀਂ ਲਾਉਂਦਾ ਕਦੇ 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 ਕਦੇ। ਸੋ ਸੋ ਉੱਥੇ ਸਾਰਾ ਦਿਨ ਇੱਥੇ ਕੱਢ ਦਿੰਦਾ। ਉਹ ਟੂਟੀਆਂ ਲੱਗੀਆਂ ਸਕੂਲ?
ਆ ਦੋ ਕਹਿ ਤੋ ਹਾਂ।
ਟੂਟੀਆਂ ਲੱਗੀਆਂ ਸਕੂਲੇ?
ਦੋ
ਟੂਟੀਆਂ ਲੱਗੀਆਂ ਸਕੂਲੇ?
ਪੁੱਛੀ ਨਾ ਕਰਾ।
ਤੂੰ ਉਹਦੇ ਮਾਮਾ ਹੋਰ ਤੂੰ ਦੱਸ ਕਦੇ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਏਦਾਂ ਰੋਟੀਆਂ ਖਾ ਲੈਣਾ ਹੁਣ ਯਾਰ, ਸਾਈਕਲ ਫੜ ਲੈਣਾ ਵਾ। ਹੈਂ? ਹਾਂ, ਚੰਗੀ ਤਰ੍ਹਾਂ ਮਲਣਾ ਮੂੰਹ। ਵਾਲ ਮਾਮਾ, ਵਾਲ ਵੀ।
ਕੀ ਵਾ ਕੀ?
ਚੱਲ ਚੱਲ, ਅੱਖਾਂ 'ਚ ਨਾ ਪਾਣੀ ਸਾਬਣ।
ਮੈਨੂੰ ਨੀ ਅੱਖਾਂ 'ਚ ਪੈਂਦਾ।
ਨਹੀਂ ਪੈਂਦਾ ਤੇਰੇ ਅੱਖਾਂ ਘੇੜ ਫਿਰ, ਅੱਖਾਂ ਘੇੜ ਕੇ ਸਾਬਣ ਪਾ ਮੂੰਹ 'ਚ। ਅੱਖਾਂ 'ਚ ਪਾ ਸਾਬਣ ਤੇਰੇ ਗੇਡ ਗੂੜ ਨਿਕਲੇ। ਹਾਂ, ਵੈਰੀ ਗੁੱਡ। ਰੋਜ਼ ਧੋਇਆ ਕਰ ਚੰਗਾ ਮੂੰਹ ਸਕੂਲੋਂ ਆਣ ਕੇ ਜਿੱਦਾਂ। ਹੱਥ ਵੀ ਧੋਣੇ ਆ ਨਾ ਪਹਿਲਾਂ। ਤੇ ਆ ਪੈਰ ਵੀ ਧੋਣੇ ਆ ਉਹਦੇ ਗੰਦੇ ਜੇ ਬੂਟਾਂ ਵਾਲੇ, ਜਰਾਬਾਂ ਖੋਲੇ ਨਾ ਬੂਟ ਤੇ ਬੋ ਮਾਰਦੇ ਨੇ ਜਰਾਬਾਂ।
ਪਹਿਲਾਂ ਮੂੰਹ ਤੋਂ ਉਹਦੇ ਪੈਰ ਤੋਂ।
ਧੋਲਾ ਧੋਲਾ ਪੈਰ ਬਾਅਦ 'ਚ ਧੋਣੀ, ਜ਼ਿਆਦਾ ਪਾਣੀ ਤੂੰ ਵੇਸਟ ਕਰੀ ਜਾਂਦਾ ਉਦਾਂ ਹੀ।
ਪਾਣੀ ਵੇਸਟ ਕਰੀ ਜਾਂਦਾ ਹੋ ਧੋਵਾ ਵੀ।
ਚੱਲ ਧੋ।
ਉਹਦੇ ਵਿੱਚ ਨਹੀਂ ਧੁਪਦਾ?
ਹਾਂ।
ਨਹੀਂ ਤੇ ਉਹ ਵਿੱਚ ਨਹੀਂ ਧੁਪਦਾ ਤੇ।
ਮੇਰੇ ਅੱਖਾਂ ਦੇ ਸਾਹਮਣੇ
ਹੈਂ? ਉਹ ਸਿਰ ਮਰਾ ਥੋੜਾ ਥੋੜਾ ਛੇਤੀ ਜਿੱਦਾਂ ਧੋਣਾ। ਥੋੜਾ ਥੋੜਾ ਥੋੜਾ।
ਗਾਲਾਂ ਨਾ ਪੈਣੀ।
ਆ ਦੇ।
ਚੱਲ ਮਾਰੀ ਪਾਣੀ ਮਾਰ ਹੋਰ।
ਅੱਲਾ।
ਬਸ।
ਔਰ
ਆ ਲੈ ਤੌਲੀਆ।
ਉਹਦਾ ਚਾਚਾ ਪੂਰਾ ਕੀ ਕੋ
ਹੂੰ ਪੈਰ ਵੀ ਰਹਿ ਗਏ ਹੁਣ, ਜਰਾਬਾਂ ਵਾਲੇ ਪੈਰ ਬੋ ਮਾਰਨ ਦੇ। ਇਹ ਨੀ ਧੋਣੇ?
ਤੇ ਪਹਿਲਾਂ ਪਾਣੀ ਦੇ ਫਿਰ।
ਤੇ ਪਾਣੀ ਅੰਦਰ ਆ ਮਾਮਾ, ਮੈਂ ਪਾਉਣਾ ਪਾਣੀ, ਬੋਕਣਾ ਪਾਉਣਾ। ਫੋਨ ਨਹੀਂ ਮਿਲਣਾ ਹਲੇ।
ਹਾਂ।
ਪਹਿਲਾਂ ਰੋਟੀ ਖਾ।
ਤੇਰੀ ਦੀ ਰੋਟੀ ਖਾਣੀ।
ਕੀ ਨਹੀਂ ਖਾਣੀ?
ਰੋਟੀ ਕੋ ਖਾਣੀ, ਮੈਨੂੰ ਨੀ ਭੁੱਖ ਲੱਗੀ।
ਅੱਛਾ, ਕੀ ਕਰਨਾ? ਸਾਈਕਲ ਚਲਾਉਣਾ?
ਹੈ ਇੱਧਰ ਆ।
ਸਾਈਕਲ ਚਲਾਉਣਾ ਵਾ? ਹੈਂ? ਚੱਲ ਰੋਟੀ ਖਾ। ਰੋਟੀ ਲੱਥਣ ਵਾਲੀ ਹਲੇ ਤੇਰੀ ਤੇ।
ਹਾਂ।
ਹੈਂ? ਕੀ ਕਰਨਾ ਹੁਣ ਹੋਰ? ਪੜ੍ਹਨਾ ਕਿਹੜੇ ਵੇਲੇ? ਪੜ੍ਹਨਾ ਹੀ ਨਹੀਂ ਗਿਆ, ਬਸ ਖਾ ਕੇ ਰੋਟੀਆਂ ਸਾਈਕਲ ਫੜ ਲੈਣਾ, ਹੋਰ ਕੀ ਕਰਨਾ?
ਅਜੇ ਪੇਪਰ ਪੈਂਦੇ ਆ।
ਹੈਂ? ਬਸ ਜਦੋਂ ਰੋਟੀ ਖਾਏਗਾ ਉਦੋਂ ਮੋਬਾਈਲ ਮਿਲਣਾ ਤੈਨੂੰ, ਉਹ ਤੋਂ ਬਾਅਦ ਹਲੇ ਨਹੀਂ ਮਿਲਣਾ। ਚੱਲ ਚਾਹ ਪਾਉਂਦੀ ਆ, ਚੱਲ ਚਾਹ ਵੇਖ, ਚਾਹ ਚੈੱਕ ਕਰ ਆਪਦੀ। ਲੈ ਕਿੱਥੇ ਜਾਣਾ ਵਾ? ਓਏ ਹਾਂ, ਤੂੰ ਫੇਰ ਭੱਜ ਗਿਆ ਵਾ। ਰੋਟੀ ਖਾ ਚੁੱਪ ਕਰਕੇ, ਫਿਰ ਮੈਂ ਦੱਸਾਂ।